ਨਾਮ ਅੱਜ ਤੁਸੀਂ ਜਨਮ ਦਿਨ ਦੇ ਮੌਕੇ ਜਿਹੜਾ ਬਲੱਡ ਕੈਂਪ ਲਾਇਆ ਵਾ, ਕਿੱਥੇ ਲਾਇਆ, ਕੀ ਨਾਮ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਅਮਨ ਕੁਮਾਰ ਹੈ ਜੀ। ਅਸੀਂ ਲੁਧਿਆਣਾ ਸ਼ਹਿਰ ਵਾਰਡ ਨੰਬਰ ਤੀਹ ਦੇ ਵਿੱਚ ਅਸੀਂ ਬਲੱਡ ਕੈਂਪ ਦਾ, ਅੱਖਾਂ ਦਾ ਚੈੱਕਅਪ ਤੇ ਦੰਦਾਂ ਦਾ ਤੇ ਹੋਰ ਵੀ ਜੋ ਵੀ ਮੋਦੀ ਸਰਕਾਰ ਵੱਲੋਂ ਸਕੀਮਾਂ ਨੇ, ਉਹਦਾ ਅਸੀਂ ਕੈਂਪ ਲਾਇਆ ਜੀ।
ਤੇ ਕਿੰਨੇ ਵਜੇ ਜਿਹੜਾ ਕੈਂਪ ਸ਼ੁਰੂ ਹੋਇਆ, ਕਿੰਨੇ ਵਜੇ ਖਤਮ ਹੋਏਗਾ?
ਕੈਂਪ ਸਾਡਾ ਜੀ ਸਵੇਰੇ ਨੌਂ ਵਜੇ ਤੋਂ ਲੈ ਕੇ ਬਲੱਡ ਦਾ ਜਿਹੜਾ ਹੈ ਸ਼ਾਮੀ ਤਿੰਨ ਵਜੇ ਤੱਕ ਹੈਗਾ। ਜਿਹੜਾ ਅੱਖਾਂ ਤੇ ਦੰਦਾਂ ਦਾ ਹੈਗਾ, ਉਹ ਸ਼ਾਮੀ ਚਾਰ ਤੋਂ ਪੰਜ ਵਜੇ ਤੱਕ ਹੈਗਾ, ਸ਼ਾਮ ਤੱਕ।
ਤੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਮੈਂ ਮੈਸੇਜ ਸਰ ਇਹੀ ਦੇਣਾ ਚਾਹੂੰਗਾ ਵੀ ਹਰ ਜੋ ਵੀ ਜਵਾਨ ਪੀੜ੍ਹੀ ਆ, ਯੂਥ ਆ, ਉਹਨਾਂ ਨੂੰ ਆਪਣੇ ਬਰਥਡੇ ਦੇ ਉੱਤੇ ਬਾਹਰ ਪਾਰਟੀਆਂ ਕਰਨ ਨਾਲੋਂ ਚੰਗਾ, ਲੜਾਈ ਝਗੜੇ ਕਰਨ ਨਾਲੋਂ ਚੰਗਾ, ਕਿਸੇ ਉਪਰਾਲੇ ਵਿੱਚ ਜਾ ਕੇ ਜਾਂ ਉਪਰਾਲਾ ਕਰਾ ਕੇ ਬਲੱਡ ਡੋਨੇਸ਼ਨ ਦਾ ਕੋਈ ਵੀ ਕਰਕੇ ਵੀ ਉਹਨਾਂ ਨੂੰ ਵੱਧ ਤੋਂ ਵੱਧ ਦਾਨ ਕਰਨਾ ਚਾਹੀਦਾ, ਜਾਂ ਜੇ ਉਹਨਾਂ ਦੇ ਦਾਨ ਕਰਕੇ ਕਈ ਲੋਕਾਂ ਨੂੰ ਜੋ ਹੈ ਬੈਨੀਫਿਟਸ ਮਿਲਣ।
ਕੀ ਜਿਹੜਾ ਅੱਜ ਬਲੱਡ ਕੈਂਪ ਲਾਇਆ ਗਿਆ ਵਾ, ਕਿੱਥੇ ਲਾਇਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਨਿੱਕੂ ਭਾਰਤੀ ਆ, ਬੀਜੇਪੀ ਐਸਸੀ ਮੋਰਚੇ ਦਾ ਵਾਈਸ ਪ੍ਰੈਜ਼ੀਡੈਂਟ ਆ ਮੈਂ। ਇਹ ਜਿਹੜਾ ਵਾਰਡ ਲਾਇਆ ਸੀ, ਜਿਹੜਾ ਤਿੰਨ ਨੰਬਰ ਵਾਰਡ 'ਚ ਅਸੀਂ ਡੇਲੀ ਰੈਗੂਲਰ ਲਾਉਂਦੇ ਹਾਂ। ਇਹ ਨਹੀਂ ਕਿ ਅਸੀਂ ਕੈਂਪ ਬਲੱਡ ਕਰਕੇ ਲਾਇਆ। ਅਸੀਂ ਡੇਲੀ ਨਾਲ ਕੋਈ ਨਾ ਕੋਈ ਉਜਵਲ ਯੋਜਨਾ ਦਾ ਕਦੀ ਲਾਉਂਦੇ ਹਾਂ, ਕਦੀ ਆਧਾਰ ਕਾਰਡ ਦਾ ਕੈਂਪ ਲਾਉਂਦੇ ਹਾਂ, ਕਦੀ ਕੋਈ ਨਾ ਕੋਈ ਕੈਂਪ ਲਾਉਂਦੇ ਹਾਂ, ਕਿਉਂਕਿ ਅਸੀਂ ਲੋਕ ਜਦੋਂ ਆਉਂਦੇ ਨਾ, ਜਦੋਂ ਲੋਕਾਂ ਦੀ ਸਮੱਸਿਆ ਸੁਣਦੇ ਹਾਂ ਵੀ ਲੋਕ ਕੋਈ ਆ ਰਿਹਾ ਤੀਹ, ਅੱਜ ਇਹ ਸਾਡਾ ਤੀਹ ਨੰਬਰ ਵਾਰਡ ਆ, ਕੋਈ ਪੈਂਤੀ ਨੰਬਰ ਤੋਂ ਆ ਰਿਹਾ, ਕੋਈ ਪਚਾਨਵੇਂ ਵਾਰਡ ਤੋਂ ਆ ਰਿਹਾ, ਕੋਈ ਅੱਸੀ ਨੰਬਰ ਵਾਰਡ ਤੋਂ ਆ ਰਿਹਾ, ਵੀ ਲੋਕ ਆਪਣੇ ਆਪਣੇ ਏਰੀਏ 'ਚ ਕੰਮ ਨਹੀਂ ਕਰਦੇ। ਸਭ ਤੋਂ ਪਹਿਲਾਂ ਤਾਂ ਮੈਂ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ ਵੀ ਜਿੱਦਾਂ ਲੋਕ ਇੱਥੇ ਤੀਹ ਨੰਬਰ ਵਾਰਡ 'ਚ ਆਉਂਦੇ ਨੇ, ਤੀਹ ਨੰਬਰ ਵਾਰਡ 'ਚ ਲੋਕ ਕੰਮ ਕਰਾਉਂਦੇ ਨੇ, ਆਪਣੇ ਆਪਣੇ ਏਰੀਏ 'ਚ ਕੰਮ ਕਰਾਵੋ। ਤੇ ਜਿੱਦਾਂ ਅੱਜ ਮੇਰੇ ਬੇਟਾ ਦਾ ਜਨਮ ਦਿਨ ਆ, ਅਸੀਂ ਬਲੱਡ ਕੈਂਪ ਲਾਇਆ ਬਲੱਡ ਕੈਂਪ ਲਾਇਆ। ਗਰੀਬ ਲੋਕਾਂ ਨੂੰ ਦੇਖੋ, ਖੂਨਦਾਨ ਮਹਾਦਾਨ ਕਹਿੰਦੇ ਨੇ। ਮਹਾਦਾਨ ਤਾਂ ਤਾਂ ਹੀ ਹੋਊਗਾ ਨਾ ਜਦ ਆਪਾਂ ਬਲੱਡ ਲੋਕਾਂ ਨੂੰ ਕਰਾਵਾਂਗੇ, ਬਲੱਡ ਲੋਕਾਂ ਨੂੰ ਦੇਵਾਂਗੇ। ਜੋ ਕਿਸੇ ਨੂੰ ਲੋੜਵੰਦ ਨੂੰ ਖੂਨ ਮਿਲੂਗਾ ਤਾਂ ਹਮਾ ਮਹਾਦਾਨ ਬਣੂਗਾ। ਜੋ ਆਪਾਂ ਬਲੱਡ ਹੀ ਨਹੀਂ ਦੇਵਾਂਗੇ, ਘਰੇ ਬੈਠੇ ਰਵਾਂਗੇ। ਜਿੱਦਾਂ ਸਾਡੇ ਬੇਟੇ ਦਾ ਬਰਥਡੇ ਆ ਅੱਜ, ਅਸੀਂ ਜਨਮ ਦਿਨ ਮਨਾ ਰਹੇ ਹਾਂ, ਬਲੱਡ ਕੈਂਪ ਲਾਇਆ, ਹੋਰ ਵੀ ਕੈਂਪ ਲਾਏ ਆ। ਅਸੀਂ ਲੋਕਾਂ ਨੂੰ ਇਹੀ ਕਹਾਂਗੇ ਵੀ ਜਿੱਦਾਂ ਕੈਂਪ ਅਸੀਂ ਲਾਇਆ, ਇੱਦਾਂ ਵੀ ਲੋਕ ਆਪਣੇ ਆਪਣੇ ਬੱਚਿਆਂ ਦੇ ਕੈਂਪ ਲਾਉਣ, ਵੀ ਜਿਹੜੇ ਬੱਚੇ ਭਟਕਦੇ ਨੇ, ਕਲੱਬਾਂ 'ਚ ਜਾਂਦੇ, ਉੱਧਰ ਉੱਧਰ ਜਾਂਦੇ, ਉੱਧਰ ਨਾ ਜਾਣ, ਅੱਛੀ ਪ੍ਰੇਰਨਾ ਮਿਲੇ ਔਰ ਤੋਂ ਗਰੀਬ ਬੰਦੇ ਦੀ ਮਦਦ ਹੋ ਸਕੇ।